ਪਿਛਲੇ ਸਾਲ ਇੱਥੋਂ ਚੈਂਪੀਅਨ ਰਿਹਾ ਆਪਣਾ ਬੱਚਾ ਜੀ।
ਇਹ ਚੈਂਪੀਅਨ ਰਿਹਾ।
ਹਾਂਜੀ, ਐਤਕੀ ਬਸ ਮੇਲਾ ਦੇਖਣ ਆਇਆ, ਇਹ ਜਿੱਥੋਂ ਆਪਣਾ ਨਾਂ ਬਣਿਆ ਉਹ ਦੁਬਾਰੇ ਧਰਤੀ ਨੂੰ ਮੱਥਾ ਟੇਕ।
ਹਾਂ, ਜਮਾ ਪਿਓ ਤੇ ਆ, ਟੈਸਟੀਕਲ ਵੀ ਜਮਾ ਪਿਓ ਵਾਲੇ ਆ
ਇਹ ਮਸਾਂ ਰੱਖਿਆ ਬਾਈ ਲੁਕੋ ਲੁਕੋ ਐਤਕੀ।
ਤੇ ਊਂ ਵੀ ਸਾਰੇ ਗੁਣ ਦੇਖੋ। ਇਹ ਉਸੇ ਬੱਕਰੇ ਦੀ ਪੱਠ ਹੈ ਇਹ ਤੇ ਭਲੂਣ ਆ ਹਜੇ।
ਇਹ ਇੱਕ ਟਿਵਾਣਾ ਸਾਹਿਬ, ਹਾਂ, ਆਹ ਦੰਦ ਵੀ ਦਿਖਾ ਦਿਓ ਜੀ ਮਾੜੇ ਜਿਹੇ ਇਹਦੇ ਵੀ ਕੀ ਦੰਦ ਆ, ਹਲੇ ਦੋ ਦੰਦ ਪੂਰੇ ਕਲੀਅਰ ਆਏ ਵੀ ਹੈ ਨਹੀਂ ਪੱਟ ਦੇ।
ਦੰਦ ਵੀ ਦਿਖਾ ਦੇ। ਲੈ ਦੋ ਦੰਦ।
ਅੱਧਾ ਕੋਈ ਕਹਿੰਦਾ ਕੱਦ ਘੱਟ ਹੈ, ਪਰ ਆਹ ਚੀਜ਼ਾਂ ਬਾਈ ਉਹ ਬੱਕਰੀ ਕਾਹਦੀ ਹੈ ਜਿਹੜੀ ਦੋ ਮੇਮਣੇ ਨਾਲ ਜਾਵੇ ਆਪਦੇ, ਕਿਸੇ ਗੱਲ ਨਾਲ ਜਿੱਦਾਂ ਹੈ ਗੱਲ।
ਹਾਂ, ਦੁੱਧ ਵਾਲਾ। ਹਾਂ, ਸਹੀ ਗੱਲ ਹੈ। ਤੇ ਕੱਦ ਵੀ ਕੀ ਕਰਨੇ ਇਕੱਲੇ ਜੇ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਫੂਲੇ ਵਾਲਾ ਦਾ ਚੌਥਾ ਮੇਲਾ ਬਿੱਗ ਗੋਟ ਚੈਂਪੀਅਨਸ਼ਿਪ ਫੂਲੇ ਵਾਲੇ ਦੇ ਵਿੱਚ ਪਹੁੰਚੇ ਹੋਏ ਆ ਤੇ ਡਾਕਟਰ ਅਰਸ਼ਦ ਵੀ ਪਹੁੰਚਿਆ ਭੋਗੀਵਾਲ ਤੋਂ, ਨਾਲ ਇਹਨਾਂ ਚਾਚਾ ਜੀ ਨੇ ਬਾਲੇਵਾਲ ਤੋਂ।
ਬਾਈ ਦੇ ਉਧਰਲੇ ਪਾਸੇ ਖੜਦਾ, ਬਾਈ ਦੇ ਕਵਾਂਗੇ ਪਿੱਛੋਂ ਦੀ ਜਾ ਕੇ।
ਤੇ ਇਹ ਪਿਛਲੇ ਸਾਲ ਦਾ ਚੈਂਪੀਅਨ ਆ ਬਾਈ, ਜਿਹੜਾ ਬੱਕਰਾ ਆਪਣੇ ਨਾਲ ਖੜਾ ਸਾਹਮਣੇ, ਇਹ ਪਿਛਲੇ ਸਾਲ 2023 ਫੂਲੇ ਵਾਲਾ ਦਾ ਚੈਂਪੀਅਨ ਹੈ। ਤੇ ਨਾਲ ਇਹਨਾਂ ਦੇ ਮਾਲਕ ਨੇ, ਗੱਲਬਾਤ ਕਰਾਂਗੇ ਸਾਰੀ। ਇਹਨਾਂ ਦੇ ਹੋਰ ਜਾਨਵਰ ਵੀ ਹੈ, ਇਹਦਾ ਰਿਜ਼ਲਟ ਵੀ ਹੈਗਾ ਇੱਥੇ, ਉਹ ਵੀ ਦਿਖਾਵਾਂਗੇ ਤੁਹਾਨੂੰ ਅੱਜ। ਇਹਦਾ ਜਿਹੜਾ ਸ਼ਾਨਦਾਰ ਰਿਜ਼ਲਟ ਬੱਚਾ ਆਇਆ ਹੋਇਆ
ਹਾਂ, ਇਹ ਬਾਈ ਦਿਖਾ ਦੀ ਵੀ ਉਹ ਪੱਠਾਂ ਜਿਹੜੀਆਂ ਇਹਦੀਆਂ ਜਿਹੜੇ ਵੀ ਕੀ ਕੱਢਦਾ ਥੱਲੋਂ।
ਤੇ ਉਹ ਵੀ ਦਿਖਾਵਾਂਗੇ। ਇਹ ਪੱਠਾ ਸਾਰੀਆਂ ਉਹ ਵੀ ਇਹਦੀਆਂ ਹੀ ਨੇ, ਵਿੱਚ ਸ਼ਾਰਟ ਲੱਗੀ ਜਾਣਗੇ, ਉਹ ਤੁਹਾਨੂੰ ਸਾਰੇ ਸ਼ਾਰਟ ਵਿੱਚ ਦਿਖਾ ਦਿਆਂਗੇ। ਇੱਕ ਬੱਚਾ ਇਹਨਾਂ ਕੋਲੇ ਹੋਰ ਹੈ ਜਿਹਦਾ ਨਾਂ ਨਾਗ ਹੈ, ਉਹ ਵੀ ਚੈੱਕ ਕਰਾਵਾਂ ਤੁਹਾਨੂੰ, ਬਹੁਤ ਚੰਗੀ ਕੁਆਲਿਟੀ ਦਾ। ਕੀ ਹਾਲ ਹੈ ਡਾਕਟਰ ਸਾਹਿਬ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ, ਤੁਹਾਡਾ ਇੱਥੇ ਪਹੁੰਚਣ ਤੇ ਜੀ ਬਹੁਤ ਬਹੁਤ ਧੰਨਵਾਦ।
ਤੇ ਕਿਵੇਂ ਰਿਹਾ ਜੀ ਅੱਜ ਦਾ ਮੇਲਾ?
ਮੇਲਾ ਬਹੁਤ ਵਧੀਆ ਵੀਰੇ, ਬਹੁਤ ਵਧੀਆ ਰਿਹਾ ਮੇਲਾ।
ਬਹੁਤ ਵਧੀਆ।
ਹਾਂ, ਮੇਲਾ ਬਹੁਤ ਵਧੀਆ।
ਠੀਕ ਹੈ। ਇਹ ਐਕਟੀ ਕੋਈ ਪਾਇਆ ਜਾਨਵਰ?
ਨਹੀਂ ਵੀਰੇ, ਇਸ ਸਾਲ ਜਾਨਵਰ ਨਹੀਂ ਸੀ ਪਾਉਣ ਵਾਲਾ, ਉਹ ਦੂਜਾ ਬੱਚਾ ਤਿਆਰ ਕਰਕੇ ਗਾਂਹ ਨੂੰ ਪਾਵਾਂਗੇ।
ਹਾਂ,
ਪਿਛਲੇ ਸਾਲ ਇੱਥੋਂ ਚੈਂਪੀਅਨ ਰਿਹਾ ਆਪਣਾ ਬੱਚਾ ਜੀ।
ਇਹ ਚੈਂਪੀਅਨ ਰਿਹਾ।
ਹਾਂਜੀ, ਐਤਕੀ ਬਸ ਮੇਲਾ ਦੇਖਣ ਆਇਆ, ਇਹ ਜਿੱਥੋਂ ਆਪਣਾ ਨਾਂ ਬਣਿਆ ਉਹ ਦੁਬਾਰੇ ਧਰਤੀ ਨੂੰ ਮੱਥਾ ਟੇਕਣ ਆਏ ਸੀਗੇ ਜੀ।
ਹਾਂ, ਮੱਥਾ ਟੇਕਣੀ ਹੈ, ਚੌਂਕੀ ਭਰਨ ਆਇਆ।
ਹਾਂਜੀ ਹਾਂਜੀ, ਬਸ ਚੌਂਕੀ ਲਾ ਲਓ ਜੀ, ਬਿਲਕੁਲ ਬਿਲਕੁਲ। ਨਾਂ ਬਣਿਆ ਬਾਈ ਆਪਣਾ ਇੱਥੋਂ।
ਠੀਕ ਹੈ, ਨਾ ਬਣਿਆ।
ਹਾਂ, ਨਾਂ ਬਣਿਆ ਜੀ।
ਤੇ ਜੇ ਹੁਣ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਮੁਕਾਬਲਾ ਲੜਨ ਆਏ ਸੀ ਕਿ ਪਿਛਲੇ ਵਾਲ ਵੀ ਦੇਖਣ ਹੀ ਆਏ ਸੀ?
ਮੈਂ ਦੇਖਣ ਆਇਆ ਸੀ ਵੀਰੇ ਪਿਛਲੇ ਸਾਲ, ਮੈਂ ਕਈ ਵੀਡੀਓ ਜੋ ਤੁਸੀਂ ਪਹਿਲਾਂ ਹੀ ਬਣਾਈਆਂ ਨੇ, ਆਪਾਂ ਦੇਖਣ ਹੀ ਆਏ ਸੀਗੇ।
ਠੀਕ ਹੈ। ਹਾਂ, ਠੀਕ ਹੈ।
ਉਹਦਾ ਕੁਦਰਤੀ ਮੇਰਾ ਦੋਸਤ ਆ, ਉਹ ਕਹਿੰਦਾ ਵੀ ਬੱਕਰਾ ਪਾ ਲਾ, ਬਸ ਐਂ ਪਤਾ ਲੱਗਾ ਵੀ ਸਿਰੇ ਜਾ ਖੜੇ, ਜਿੱਤ ਗਏ।
ਵੀ ਜਿੱਤ ਗਿਆ ਹੈ ਤੇ ਆਇਆ ਮੇਲਾ ਦੇਖਣ ਦੀ, ਲੈ ਗਿਆ ਜਿੱਤ ਕੇ।
ਹਾਂ ਹਾਂਜੀ, ਹਾਂ ਹਾਂ, ਲੈ ਕੇ ਜਿੱਤ ਗਏ ਜੀ ਮੇਲਾ।
ਠੀਕ ਹੈ। ਤੇ ਜਿਵੇਂ ਚੈਂਪੀਅਨ ਬਣ ਗਿਆ ਤੇ ਬੱਕਰੀਆਂ ਬੁੱਕਰੀਆਂ ਤੋਂ ਬਾਅਦ ਆਉਂਦੀਆਂ ਹੋਣੀਆਂ ਕ੍ਰਾਸ ਕਰਾਉਣ ਲਈ,
ਬਹੁਤ ਆਈਆਂ ਨੇ ਵੀਰੇ, ਬਹੁਤ ਜ਼ਿਆਦੇ।
ਤੇ ਕਿੰਨੇ ਕਿੰਨੇ ਪੈਸੇ ਕਮਾ ਲਏ?
ਪੈਸੇ ਕਾਹਦੇ ਯਾਰ, ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਪੈਸੇ ਵੀ ਚਾਚੇ ਦੀ ਪੈਨਸ਼ਨ ਲਾ ਲਓ।
ਠੀਕ ਹੈ।
ਅਸੀਂ ਆਖਿਆ ਸੀ ਵੀ ਚੱਲ ਖੁਰਾਕ ਜੋ ਮਰਜ਼ੀ ਦੇ ਜੋ ਬੱਕਰੇ ਨੂੰ, ਹਨਾ, ਵੀ ਚੱਲ ਅਗਲਾ ਲਵਾਉਂਦਾ, ਜਿਵੇਂ ਆਪਣੇ ਪਹਿਲਾਂ ਪਿੰਡਾਂ 'ਚ ਸਾਂਝ ਸੂਹ ਤੋਂ ਲਵਾ ਦੇ ਕੋਈ ਕੁੱਟਦੇ, ਉਹ ਖੁਰਾਕ ਕੋਈ ਖੁਰਾਕ ਦੇਂਦਾ, ਕੋਈ 1000 ਰੁਪਇਆ ਦੇਗਾ, ਕੋਈ 500 ਚਾਚੇ ਨੂੰ ਫੜਾ ਜਾਂਦੇ ਨੇ ਇਹਦੀ ਖੁਰਾਕ ਦੇ ਨਾਲ।
ਹਾਂ, ਠੀਕ ਹੈ। ਵੀ ਨਾਲ ਇਹਦੀ ਖੁਰਾਕ ਚੱਲੀ ਆ, ਨਾਲ ਚਾਚੇ ਦਾ ਖਾਤਾ ਚੱਲੀ ਜਾਂਦਾ।
ਚਾਚੇ ਦੀ ਪੈਨਸ਼ਨ ਲਾ ਲਓ ਜੀ, ਪੈਸਾ ਮੰਗ ਕੇ ਕਦੇ ਨਹੀਂ ਲੈਤਾ।
ਠੀਕ ਹੈ।
ਜੇ ਇੱਕ ਵੀ ਬੰਦਾ ਕਹਦੇ ਵੀ ਮੰਗ ਕੇ ਰੁਪਈਏ ਲੈਤੇ ਹੁਣ, ਪਰ ਕੋਈ 1000 ਫੜਾ ਗਿਆ, ਕੋਈ 500 ਫੜਾ ਗਿਆ, ਦੇ ਕੇ ਲਾਜ਼ਮੀ ਜਾਂਦੇ ਨੇ।
ਹਾਂ, ਠੀਕ ਹੈ।
ਹਾਂਜੀ,
ਤੇ ਲੋਕ ਤਾਂ ਚੈਂਪੀਅਨ ਦੀ 10-10,000 ਫੀਸ ਰੱਖ ਦਿੰਦੇ ਆ ਫਿਰ,
ਉਹ ਉਹਨਾਂ ਦੀ ਸੋਚ ਹੈ ਬਈ ਯਾਰ, ਆਪਣੇ ਕੋਲ ਉਹ ਗਾਂਹ ਨੂੰ ਦੂਜਾ ਤਿਆਰ ਹੈ ਜੀ, ਉਹ ਤੋਂ ਵੀ ਆਪਾਂ ਭਰਾਵਾਂ, ਕੋਈ ਅੜਿੱਕਾ ਹੀ ਨਹੀਂ ਹੈਗਾ ਜੀ, ਕੋਈ ਚੱਕਰ ਹੀ ਨਹੀਂ ਬਾਈ ਆਪਾਂ ਨੂੰ ਇਹ ਗੱਲ ਦਾ।
ਉਹਦਾ ਵੀ ਨਹੀਂ ਕੋਈ। ਠੀਕ ਹੈ,
ਰੱਬ ਦਾ ਦਿੱਤਾ ਸਾਰਾ ਕੁਝ ਹੈ, ਸਬਰ ਹੈ ਵੱਡੀ ਗੱਲ ਆ।
ਠੀਕ ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹਦੇ ਜਾਨਵਰ ਕਿੰਨੇ ਕੁ ਤਿਆਰ ਕਰ ਰੱਖਿਆ ਘਰੇ, ਇਹਦਾ ਹੈਗਾ ਕੋਈ?
ਇਹਦੀਆਂ ਇੱਕ ਬੱਚਾ ਬਾਈ ਮਸਾਂ ਹੀ ਬਚਿਆ, ਜਿੱਦਣ ਦਾ ਭਾਗਾਂ ਵਾਲਾ ਘਰੇ ਆਇਆ ਜਿੱਤਿਆ, ਬੱਚੇ ਹੀ ਨਹੀਂ ਬਚਦੇ ਸਾਡੇ ਕੋਲ। ਬੱਚੇ ਕਹਿਣ ਦਾ ਭਾਵ ਵੀ ਵਿਕ ਜਾਂਦੇ ਨੇ, ਵੀ ਢਿੱਡਾਂ 'ਚ ਹੀ ਬੁੱਕ ਹੋ ਜਾਂਦੇ ਨੇ, ਬਾਹਰ ਸੂੰਦੀਆਂ ਬੱਕਰੀਆਂ ਬਾਅਦ ਨੇ, ਪਹਿਲਾਂ ਅਗਲਾ ਪੈਸੇ ਭੇਜ ਦਿੰਦਾ ਵੀ ਸਾਡਾ ਬੱਕਰਾ ਲੈ ਪਹਿਲਾਂ ਹੀ ਬੁੱਕ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ, ਪਹਿਲਾਂ ਹੀ ਬੁੱਕ ਹੋਇਆ ਪਿਆ।
ਐਤਕੀ ਇੱਕ ਬੱਚਾ ਲੁਕੋ ਲੁਕੋ ਕੇ ਰੱਖਿਆ ਇਹਦਾ।
ਤੇ ਕਿੰਨੇ ਕੁ ਪੈਸਿਆਂ ਦਾ ਵੇਚਦਾ ਬੱਚਾ ਫਿਰ ਇਹਦਾ ਚੈਂਪੀਅਨ ਦਾ?
ਉਹ ਯਾਰ ਬੱਚਾ ਬਾਈ ਹੁਣ ਵੀਡੀਓ ਦੇਖਣਗੇ ਵੀ ਬਹੁਤ ਆ, ਲੋਕ ਆਪੇ ਕਮੈਂਟ ਕਰ ਦੇਣਗੇ ਵੀ ਕਿੰਨੇ ਕੁ ਮਹਿੰਗੇ ਦਿੰਦਾ ਮੈਂ, ਪਤਾ ਲੱਗ ਜੂਗਾ।
ਹਾਂ, ਠੀਕ, ਪਤਾ ਲੱਗ ਜੂਗੀ ਚੈਂਪੀਅਨ ਆ।
ਹਾਂ, ਜਮਾਂ ਵਾਜਬ ਰੇਟ 'ਚ ਕੋਈ ਚੱਕਰ ਹੀ ਨਹੀਂ ਹੈਗਾ। ਕਿਸੇ ਦਾ ਆਪਣੇ ਨਾਲ ਨਾ ਕਿਸੇ ਦਾ ਸ਼ੌਂਕ ਪੂਰਾ ਹੁੰਦਾ, ਉਹਦੇ ਵਰਗੀ ਰੀਸ ਨਹੀਂ, ਬੰਦਾ ਸਾਰੀ ਉਮਰ ਯਾਦ ਰੱਖਦਾ।
ਠੀਕ ਹੈ। ਤੇ ਅੱਜ ਜਦੋਂ ਇੱਥੇ ਪਹੁੰਚਿਆ, ਕੋਈ ਕਮੇਟੀ ਨੇ ਮਾਣ ਸਨਮਾਨ ਕੋਈ ਕਰਿਆ ਤੇਰਾ?
ਬਹੁਤ ਵਧੀਆ ਮਾਣ ਕੀਤਾ ਵੀਰੇ ਕਮੇਟੀ ਨੇ, ਬਹੁਤ ਵਧੀਆ ਸਨਮਾਨ ਕੀਤਾ।
ਠੀਕ ਹੈ।
ਮੈਂ ਤੁਸੀਂ ਯਕੀਨ ਮੰਨੋ ਸਾਲ ਬਾਅਦ ਅੱਜ ਇੱਥੇ ਆਇਆ, ਸਰਟੀਫਿਕੇਟ ਵੀ ਅੱਜ ਲੈਤਾ ਬੱਕਰੇ ਦਾ।
ਅੱਛਾ,
ਇੰਨੀ ਚੰਗੀ ਕਮੇਟੀ ਹੈ ਵੀ ਇੰਨਾ ਕੁ ਮਾਣ ਸੀਗਾ ਵੀ ਮੈਨੂੰ ਕੋਈ ਡਿੱਕਾ ਹੀ ਨਹੀਂ ਕਿਸੇ ਚੀਜ਼ ਦਾ।
ਠੀਕ ਹੈ।
ਪਿਛਲੇ ਸਾਲ ਦਾ ਸਰਟੀਫਿਕੇਟ ਜੇਤੂ ਦਾ ਅੱਜ ਲੈਤਾ ਇਹਦਾ ਵਿਨਰ ਦਾ, ਤੇ ਹਾਂ ਸਨਮਾਨ ਵੀ ਉਹਨਾਂ ਨੇ ਕੀਤਾ ਜੀ।
ਐਕਟੀ ਲਿਆ ਤੂੰ, ਸਨਮਾਨ ਵੀ ਕਰਿਆ।
ਹਾਂਜੀ ਹਾਂਜੀ,
ਠੀਕ ਹੈ। ਲੈ ਹੁਣ ਇਹਦਾ ਆਪਾਂ ਰਿਜ਼ਲਟ ਦਿਖਾਈਏ। ਬੱਚਾ ਲਿਆ ਫੜ ਕੇ ਬਈ ਇਹਦਾ। ਪਿਓ ਨੂੰ ਕਰ ਪਰੇ, ਹੁਣ ਪੁੱਤ ਦਿਖਾਈਏ, ਪੁੱਤ ਦੀ ਵਾਰੀ ਆ ਹੁਣ।
ਆ ਜੀ
ਲੈ ਕਰੀ ਬਈ ਇਹ ਤੇ ਕੈਮਰਾ ਥੱਲੇ ਨੂੰ ਮਾੜਾ ਆਇਆ ਜਗਾ ਨੀਵਾਂ ਦਿਖਾ ਦੀ ਬੱਚਾ।
ਛੱਡ ਦੇ ਕੰਨ ਛੱਡ।
ਬੱਚਾ ਬਹੁਤ ਟੌਪ ਦਾ ਦੇਖ ਬਈ, ਜਮਾ ਪਿਓ ਤੇ ਆ, ਟੈਸਟੀਕਲ ਵੀ ਜਮਾ ਪਿਓ ਵਾਲੇ ਆ,
ਇਹ ਮਸਾਂ ਰੱਖਿਆ ਬਾਈ ਲੁਕੋ ਲੁਕੋ ਐਤਕੀ।
ਤੇ ਊਂ ਵੀ ਸਾਰੇ ਗੁਣ ਸਾਰੇ ਪਿਓ ਵਾਲੇ ਆ ਇਹਦੇ। ਤੇ ਬਣਿਆ ਜਿੱਦੇ ਉਹਦੇ ਦੇਖਾਂਗੇ, ਤੁਹਾਨੂੰ ਉਦੋਂ ਹੀ ਵੀਡੀਓ ਪਾਵਾਂ ਜਿੱਦੇ ਬਣ ਗਿਆ ਇਹ, ਤਿਆਰ ਹੋ ਗਿਆ ਬੱਚਾ। ਤੇ ਬਾਈ ਕੋਈ ਮੰਗਣ ਵਾਲਾ ਨਾ ਤੇ ਕਮੈਂਟ ਜਾਂ ਫੋਨ ਕਰਿਓ ਵੀ ਵੇਚਣਾ ਜਾਂ ਲੈਣਾ ਸੀ। ਇਹ ਵੇਚਣ ਵਾਸਤੇ ਨਹੀਂ ਹੈਗਾ, ਇਹ ਤਿਆਰ ਕਰਨਾ ਇਹਨਾਂ ਨੇ ਘਰ ਦਾ ਬੱਚਾ, ਇਸ ਬੱਕਰੇ ਦਾ ਬੱਚਾ ਰੱਖਿਆ ਹੋਇਆ। ਕਿੰਨੇ ਚਿਰ ਦਾ ਬਾਈ ਇਹ?
ਇਹ 2 ਕੁ ਮਹੀਨਿਆਂ ਦਾ ਹੋਣਾ ਜੀ ਹਲੇ।
2 ਕੁ ਮਹੀਨੇ ਦਾ।
ਹਾਂ
ਠੀਕ ਹੈ। ਇਹ ਕਹਿ ਕਿ ਕਿਵੇਂ ਸੀਗਾ ਨਾਲ? ਉਹ ਦੋ ਆ।
ਨਾ ਦੋ ਨਾਲ ਦਾ ਵੀਰੇ, ਦੋ ਇਹਦੀ ਮਾਂ ਘਰੇ ਆ ਗਈ, ਇਹਦੀ ਮਾਂ ਘਰੇ ਛੱਡਿਆ ਸੀ, ਵਧੀਆ ਬੱਕਰੀ ਦਾ ਬੱਚਾ।
ਠੀਕ ਹੈ। ਇਹਦਾ ਭਰਾ ਸੀ ਨਾਲ ਹੋਰ, ਉਹ ਵੇਚਤਾ, ਉਹ ਦੇਤਾ,
ਹਾਂ ਦੋਨੇ ਉਹ ਦੇਤਾ। ਹਾਂ ਬੱਚੇ ਤੁਹਾਨੂੰ ਮੈਂ ਦੱਸਿਆ ਵੀਰੇ ਰਹਿੰਦੇ ਨਹੀਂ ਹੈਗਾ ਜਿੱਦਣ ਦਾ ਬੱਕਰਾ ਜਿੱਤਿਆ ਸਾਡਾ।
ਇਹ ਵੀ ਮਸਾ ਰੱਖਿਆ।
ਇਹ ਵੀ ਲੁਕੋ ਕੇ, ਜੇ ਕੋਈ ਬਾਹਰੋਂ ਆਉਂਦਾ ਇਹਨੂੰ ਲੁਕਾਉਣਾ ਪੈਂਦਾ
ਠੀਕ ਹੈ। ਤੇ ਕੋਈ ਪੱਠ ਆਈ ਹੈ ਇਹਦੀ? ਦੁੱਧ ਰਿਕਾਰਡ ਕਿਵੇਂ ਆ ਬੱਕਰੀਆਂ ਦਾ?
ਬਾਈ। ਯਾਰ ਪੱਠਾ ਨਾ ਬੱਕਰੇ ਦੋ ਸੀਗੇ, ਝੁੱਲੀਆਂ ਨਹੀਂ ਲੱਗੀਆਂ ਬੱਕਰੀਆਂ, ਕੱਚੀਆਂ ਖੀਰੀਆਂ ਗੱਭਣਾ ਹੋ ਗਈਆਂ।
ਹਾਂ
ਇੱਕ ਦੋ ਦੰਦ ਪੱਠ ਵਾਲੇ ਦੰਦ ਪੂਰੇ ਆਏ ਨਹੀਂ। ਤੁਹਾਨੂੰ ਮੈਂ ਉਹਦਾ ਥੱਲਾ ਦਿਖਾ ਦਿੰਦਾ। ਇਹਦੀ ਪੱਠਾ ਕੱਦ ਤਾਂ ਹੈਗੀ ਛੋਟੀ, ਪਰ ਤੁਸੀਂ ਥੱਲੋਂ ਚੈੱਕ ਕਰ ਲਓ।
ਹਾਂ, ਲਿਆਈ ਕਰਾ ਫੜ ਕੇ ਦਿਖਾਈ ਕਰਾ। ਅੱਛਾ, ਇਹ ਭਲੂਣੀ ਆ ਹਜੇ।
ਕਾਲੇ ਤੂੰ ਦਿਖਾ, ਤੂੰ ਹੋ ਮੂਹਰੇ ਦਿਖਾ ਦੇ।
ਲੈ ਵੀ ਕਰੋ ਚੈੱਕ, ਕਰੀ ਕੈਮਰਾ ਨੇੜੇ ਬਾਈ ਮਾੜਾ ਜਿਹਾ। ਦੇਖੋ, ਇਹ ਉਸੇ ਬੱਕਰੇ ਦੀ ਪੱਠ ਹੈ ਇਹ, ਤੇ ਭਲੂਣ ਆ ਹਜੇ।
ਇਹ ਇੱਕ Tiwana Sahib ਹਾਂ ਆਹ ਦੰਦ ਵੀ ਦਿਖਾ ਦਿਓ ਜੀ ਮਾੜੇ ਜਿਹੇ ਇਹਦੇ ਵੀ ਕੀ ਦੰਦ ਆ।
ਦੰਦ ਵੀ ਦਿਖਾ ਦੇ।
ਹਲੇ ਦੋ ਦੰਦ ਪੂਰੇ ਕਲੀਅਰ ਆਏ ਵੀ ਹੈ ਨਹੀਂ ਪੱਠ ਦੇ, ਅੱਧੇ ਹੀ ਨੇ,
ਲੈ ਦੋ ਦੰਦ ਹਜੇ ਆਉਂਦੇ ਆ ਬਾਈ, ਅੱਧੇ ਹੀ ਤੁਰੇ ਫਿਰਦੇ ਆ, ਕੱਚੀਆਂ ਲੱਗ ਗਿਆ।
ਕੱਚੀਆਂ ਲੱਗੀਆਂ ਨੇ। ਜੇ ਚੜ ਕੇ ਲੱਗੀ ਹੁੰਦੀ ਇਹਨੇ ਪਤਾ ਹੀ ਨਹੀਂ ਕਿੱਥੇ ਕਿ ਜਾਣਾ ਸੀਗਾ।
ਹਾਂ, ਸਹੀ ਗੱਲ ਆ ਵੀ ਜਮਾਂ ਹੀ ਕੱਚੀ ਲੱਗ ਗਈ।
ਹਾਂ ਇੱਕ ਗੱਲ ਹੋਰ ਆ, ਜੱਜਮੈਂਟ ਕਮੇਟੀ ਦੀ ਮੇਰੀ ਗੱਲ ਧਿਆਨ ਨਾਲ ਸੁਣ ਲਿਓ, ਤੁਸੀਂ ਵਿੱਚ ਐਡ ਕਰ ਦਿਓ।
ਹਾਂ,
ਕਿਸੇ ਗੱਲ ਨਾਲ ਬੱਕਰਾ ਜਿੱਤਿਆ ਹੈ ਸੀ, ਬੱਕਰੇ ਦਾ ਕੱਦ 38 ਇੰਚ ਸੀ ਜਦ ਪਿਛਲੇ ਸਾਲ ਜਿੱਤਿਆ।
36 38 39।
ਜੱਜਮੈਂਟ ਕਮੇਟੀ ਦੇ ਵਿੱਚ ਜੱਜ ਐਡੇ, ਐਡੇ ਵਧੀਆ ਨੇ, ਕਿਸੇ ਗੱਲ ਨਾਲ ਜਿੱਤਿਆ। ਆਹ ਥੱਲਾ ਲੱਗਦਾ ਨਹੀਂ ਹੈਗਾ ਪੱਠਾਂ ਦੇ ਜਿਹੜਾ ਇਹਦੇ ਲੱਗਿਆ, ਬੱਕਰਾ ਤਾਂ ਜਿੱਤਿਆ ਸੀਗਾ ਮੇਰਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਕਮੈਂਟਮੈਂਟ ਬਹੁਤ ਕੀਤੀ ਸੀ ਲੋਕਾਂ ਨੇ ਵੀ ਛੋਟਾ, ਕੋਈ ਕਹਿੰਦਾ ਬੱਚੇ ਛੋਟੇ ਕੱਢਦਾ, ਕੋਈ ਕਹਿੰਦਾ ਕੱਦ ਘੱਟ ਹੈ, ਪਰ ਆਹ ਚੀਜ਼ਾਂ ਬਾਈ ਉਹ ਬੱਕਰੀ ਕਾਹਦੀ ਹੈ ਜਿਹੜੀ ਦੋ ਮੇਮਣੇ ਨਾਲ ਜਾਵੇ ਆਪਦੇ, ਕਿਸੇ ਗੱਲ ਨਾਲ ਜਿੱਤਾਇਆ ਸੀਗਾ।
ਹਾਂ, ਦੁੱਧ ਵਾਲਾ। ਹਾਂ, ਸਹੀ ਗੱਲ ਹੈ। ਤੇ ਕੱਦ ਵੀ ਕੀ ਕਰਨੇ ਇਕੱਲੇ ਜੇ ਮੇਮਣੇ ਨਾ ਰਚਾਈ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਠੀਕ ਤੇ ਲੈ ਵੀ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਹੋਊ, ਜੇ ਕੋਈ ਜਾਣਕਾਰੀ ਲੈਣੀ ਹੈ ਤਾਂ ਸੰਪਰਕ ਕਰ ਲਿਓ।
ਛੋਟਾ ਬੱਚਾ ਦਿਖਾ ਦਿੰਦੇ।
ਤੇ ਬੱਚੇ ਬੁੱਚੇ ਵੇਚ ਦਿੰਦੇ ਹੋ ਤਾਂ ਜੇ ਕੋਈ?
ਬੱਚੇ ਦਿੰਦੇ ਆ, ਬੱਚੇ ਤਾਂ ਰਹਿੰਦੇ ਹੀ ਨਹੀਂ ਸਾਡੇ ਕੋਲ ਸੁੱਖ ਨਾਲ।
ਠੀਕ ਹੈ।
ਹਾਂ, ਬੱਚੇ ਵੇਚੀ ਜਾਂਦੇ।
ਬੱਚੇ ਬੁੱਚੇ ਲੈ ਲਿਓ, ਜੇ ਕਿਸੇ ਨੇ ਬੁੱਕ ਬੁੱਕ ਕਰਾਉਣਾ ਤਾਂ ਲੈ ਲਿਓ। ਤੇ ਛੋਟਾ ਨਾਗ ਦਿਖਾਉਣਾ ਜਿਹੜਾ ਹੁਣ ਤਿਆਰ ਹੋ ਰਿਹਾ।
ਹਾਂ, ਇਹ ਰੱਬ ਸੁੱਖ ਰੱਖੇ, ਰੱਬ ਤੰਦਰੁਸਤ ਰੱਖੇ, ਗਾਂਹ ਵਾਲੇ ਸਾਲ ਪਾਵਾਂਗੇ ਇਹਨੂੰ।
ਹਾਂ, ਰੱਬ ਉਮਰਾਂ ਲਾਵੇ ਇਹਨੂੰ। ਫੇਰ ਤੁਹਾਨੂੰ ਦਿਖਾਵਾਂ ਕੀ ਚੀਜ਼ ਬਣੂਗਾ ਇਹ।
ਹਾਂਜੀ,
ਤੇ ਬਹੁਤ ਚੰਗੀ ਚੀਜ਼ ਹੈ ਇਹ, ਦੇਖੋ।
ਝਾਲਰ ਝੂਲਰ ਚੈੱਕ ਕਰਾ ਦਿਓ ਬੱਚੇ ਦੀ, ਸਕਿਨ ਸਕੁਨ ਚੈੱਕ ਕਰਾ ਦਿਓ।
ਝਾਲਰ ਝੂਲਰ ਝੋੜੀਆਂ ਨੇ ਪੂਰੀਆਂ ਚਿਹਰੇ ਤੇ, ਬਾਹਲੀ ਵਧੀਆ ਸਕਿਨ ਹੈ ਪੂਰੀ। ਕੋਲੇ ਖੜ ਕੇ ਪਤਾ ਲੱਗਦਾ, ਵੀਡੀਓ 'ਚ ਸ਼ਾਇਦ ਓਨਾ ਕਲੀਅਰ ਤੁਹਾਨੂੰ ਨਾ ਪਤਾ ਲੱਗੇ ਚੀਜ਼ ਦਾ, ਪਰ ਇਹ ਗਾਹਾਂ ਨੂੰ ਜਦੋਂ 8 ਦੰਦ ਹੋ ਗਏ ਉਦੋਂ ਪਤਾ ਲੱਗੂ। ਇਹ 4 ਦੰਦ ਬੱਚਾ ਇਹ।
ਹਾਂ,
ਤੇ ਦੇਖੋ ਕੀ ਚੀਜ਼ ਬਣਨਾ ਇਹ। 8 ਦੰਦ 'ਚ ਇਹਨੂੰ ਪਾਵਾਂਗੇ ਆਪਾਂ ਮੇਲੇ 'ਚ ਦੁਬਾਰੇ ਫੁੱਲੇ ਵਾਲੇ 'ਚ, ਜਦੋਂ 8 ਦੰਦ ਹੋ ਗਿਆ ਉਦੋਂ ਫਿਰ ਦਿਖਾਵਾਂ ਤੁਹਾਨੂੰ ਵੀ ਕੀ ਚੀਜ਼ ਬਣਨਾ ਇਹ।
ਆ ਜਾ।
ਇਹਦਾ ਤਾਂ ਨਹੀਂ ਲਾਉਣ ਲੱਗੇ ਹਜੇ ਕੋਈ?
ਇਹਦੇ ਆਈਆਂ ਬਾਈ ਪੱਠਾਂ ਘਰੇ।
ਕਹੇ ਕਹੇ ਜਿਹੀਆਂ।
ਇਹ ਅਸਲ ਦੇ ਵਿੱਚ ਜਿਹੜੀਆਂ ਮੇਰੇ ਪੱਠਾਂ ਦਾ ਆਹ ਖੀਰੀਆਂ ਪੱਠਾਂ ਨੇ, ਇਹੀ ਗੱਭਣ ਕਰੀ ਜਾਂਦਾ। ਉਹ ਵੱਡੇ ਦੇ ਤਾਂ ਅਸੀਂ ਪੱਲੀ ਲਾ ਦਿੰਦੇ ਹਾਂ, ਰੋਕ ਲੈਂਦੇ ਆ, ਇਹਨੂੰ ਨਿਆਣਾ ਕਰਕੇ ਛੱਡਦਾ ਤੇ ਇਹ ਤੋਂ ਪੱਠਾਂ ਲੱਗ ਗਈਆਂ ਤੇ ਰਿਜ਼ਲਟ ਕੱਢਦਾ, ਪਤਲੇ ਅੰਗ ਦੀਆਂ ਨਾਗ ਵਰਗੀਆਂ ਪੱਠਾਂ ਕੱਢਦਾ।
ਅੱਛਾ, ਹਾਂ, ਅੱਛਾ, ਠੀਕ।
ਹਾਂ, ਬਹੁਤ ਸੋਹਣਾ ਰਿਜ਼ਲਟ ਆਉਂਦਾ ਇਹਦਾ ਵੀ।
ਲੈ ਵੀ ਬੱਚੇ ਬਹੁਤ ਚੰਗੇ ਦੋਨੇ। ਤੇ ਜੇ ਤੁਸੀਂ ਬੱਕਰੀ ਬੁੱਕਰੀਆਂ ਦੀ ਕ੍ਰਾਸ ਕਰਾਉਣੀ ਹੁੰਦੀ ਹੈ ਤਾਂ ਸੰਪਰਕ ਕਰ ਲਿਆ ਕਰੋ। ਜੇ ਕੋਈ ਬੱਚਾ ਬੱਚਾ ਬੁੱਕ ਕਰਾਉਣਾ ਚੰਗਾ, ਉਹ ਵੀ ਤੁਸੀਂ ਕਰ ਸਕਦੇ ਹੋ ਸੰਪਰਕ। ਤੇ ਬਹੁਤ ਮਾਣ ਸਨਮਾਨ ਵਾਲੇ ਬੰਦੇ ਆ, ਤੁਹਾਨੂੰ ਮੋੜਦੇ ਨਹੀਂ, ਕੋਈ ਨਾ ਕੋਈ ਤੁਹਾਡਾ ਹੱਲ ਕਰਕੇ ਦੇਣਗੇ ਜੇ ਤੁਸੀਂ ਕੇਰਾ ਫੋਨ ਲਾ ਲਿਆ। ਤੇ ਡਾਕਟਰ ਸਾਹਿਬ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਬਾਈ।